ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਮ ਆਦਮੀ ਪਾਰਟੀ ਦੇ ਕਰਤਾ ਧਰਤਾ ਜਾਂ ਕਹਿ ਸਕਦੇ ਹਾਂ ਕਨਵੀਨਰ ਅਰਵਿੰਦ Kejriwal ਨੇ ਬੜਾ ਵੱਡਾ ਧਮਾਕਾ ਕਰ ਦਿੱਤਾ ਹੈ। ਬੜੀ ਵੱਡੀ ਚਾਲ ਚੱਲ ਦਿੱਤੀ ਗਈ ਹੈ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਖਿਲਾਫ, ਕਿਉਂਕਿ ਇੱਕ ਦੂਜੇ ਦੇ ਵਿਚਕਾਰ ਟਸਲਬਾਜ਼ੀ ਚੱਲ ਰਹੀ ਹੈ ਮੁੱਖ ਮੰਤਰੀ ਦੀ ਕੁਰਸੀ ਨੂੰ ਲੈ ਕੇ, ਲੇਕਿਨ ਉਸ ਦਾ ਸ਼ਾਇਦ ਖਿਆਲ ਵੀ ਨਾ ਹੋਵੇ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਕਿ ਕਿਹੜੀ ਚਾਲ ਖੇਡੇਗਾ ਜਿੱਤੇ ਮੇਰਾ ਘੋਗਾ ਜਿਹੜਾ ਚਿੱਤ ਹੋ ਜਾਵੇਗਾ। ਯਾਨੀ ਕਿ ਸੂਬੇ ਦੇ ਮੁੱਖ ਮੰਤਰੀ Bhagwant mann ਦਾ ਘੋਗਾ ਚਿੱਤ ਕਰਨ ਜਾ ਰਹੇ ਨੇ, ਸਾਰੀਆਂ ਪਾਵਰਾਂ ਨੂੰ ਆਪਣੇ ਹੱਥੀਂ ਲੈਣ ਜਾ ਰਹੇ ਨੇ। ਯਾਨੀ ਕਿ ਸੂਬੇ ਦੇ ਮੁੱਖ ਮੰਤਰੀ Bhagwant mann ਹੁਣ ਬਿਲਕੁਲ ਪਾਵਰਲੈਸ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਫੈਸਲਾ ਨਹੀਂ ਲੈ ਸਕਦੇ ਨਿੱਜੀ ਤੌਰ ਤੇ। ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ, ਜਿਹੜੀ ਅੱਜ ਅਰਵਿੰਦ Kejriwal ਨੇ ਚਾਲ ਚੱਲੀ ਹੈ, ਉਸ ਚਾਲ ਦੇ ਵਿੱਚ ਫਸ ਗਏ ਨੇ ਸੂਬੇ ਦੇ ਮੁੱਖ ਮੰਤਰੀ Bhagwant mann, ਕਿਉਂਕਿ ਅਕਸਰ ਕਰਤਾ ਧਰਤਾ ਤੇ ਆਮ ਆਦਮੀ ਪਾਰਟੀ ਦਾ ਕਨਵੀਨਰ ਤਾਂ ਅਰਵਿੰਦ Kejriwal ਹੈ। ਅਰਵਿੰਦ Kejriwal ਨੂੰ ਜਦੋਂ ਅੰਨਾ ਹਜ਼ਾਰੇ ਦੇ ਨਾਲ ਅਨਸ਼ਨ ਕੀਤਾ ਗਿਆ ਸੀ, ਜਦੋਂ ਪਾਰਟੀ ਬਣਾਉਣ ਲੱਗੇ ਸੀ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਕਿਵੇਂ ਸਰਕਾਰ ਬਣਾਓਗੇ, ਸਰਕਾਰ ਕਿਵੇਂ ਚਲਾਓਗੇ, ਉਹ ਕਹਿੰਦਾ ਮੈਂ ਬਾਣੀਆ ਹੂੰ, ਮੈਂ ਬਾਣੀਆ ਹਾਂ, ਮੇਰਾ ਦਿਮਾਗ ਸ਼ਤਰੰਜ ਨਾਲੋਂ ਵੀ ਤੇਜ਼ ਹੈ ਅਤੇ ਮੈਨੂੰ ਪਤਾ ਹੈ ਕਿ ਸਰਕਾਰ ਕਿਵੇਂ ਚਲਾਉਣੀ ਹੈ। ਦੱਸ ਦਈਏ ਕਿ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਕੋਲੋਂ ਢਾਈਆਂ ਸਾਲਾਂ ਦੇ ਵਿੱਚ ਜਿਹੜਾ ਪ੍ਰਦਰਸ਼ਨ ਹੈ ਬੜਾ ਹੀ ਨਾਰਾਜ਼ਗੀ ਭਰਿਆ, ਬੜਾ ਹੀ ਮੰਦਭਾਗਾ ਰਿਹਾ ਹੈ, ਕਿਉਂਕਿ ਪੰਜਾਬ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। ਚਾਹੇ ਬਿਜਲੀ ਮੁਫਤ ਕੀਤੀ ਗਈ, ਚਾਹੇ ਬੱਸਾਂ ਦੇ ਕਿਰਾਏ ਨਹੀਂ ਲਏ ਗਏ ਮਹਿਲਾਵਾਂ ਦੇ ਕੋਲੋਂ, ਫਿਰ ਵੀ ਆਮ ਆਦਮੀ ਪਾਰਟੀ ਦੀ ਰਿਪੋਰਟ ਜਿਹੜੀ ਜ਼ੀਰੋ ਹੈ ਗਰਾਊਂਡ ਲੈਵਲ ਦੀ। ਇੱਕ ਪਾਸੇ ਧੱਕੇ, ਇੱਕ ਪਾਸੇ ਨਸ਼ਾ, ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ Bhagwant mann ਵੱਲੋਂ ਆਪਣੇ ਨਿੱਜੀ ਫੈਸਲੇ ਲਏ ਜਾਣੇ, ਵਿਧਾਇਕਾਂ ਨੂੰ ਘਰੇ ਨਾ ਵੜਨ ਦੇਣਾ, ਮੁੱਖ ਮੰਤਰੀਆਂ ਤੋਂ ਅੱਗੇ ਪਿੱਛੇ ਹੋ ਕੇ ਫੈਸਲੇ ਲੈ ਦੇਣੇ, ਯਾਨੀ ਕਿ ਵੀਆਈਪੀ ਕਲਚਰ ਨੂੰ ਪੂਰੀ ਤਰਜੀਹ ਦਿੱਤੀ ਹੈ ਸੂਬੇ ਦੇ ਮੁੱਖ ਮੰਤਰੀ ਨੇ। ਦੱਸਿਆ ਜਾ ਰਿਹਾ ਹੈ ਕਿ ਇੱਕ ਪਾਸੇ 350 ਕਰੋੜ ਰੁਪਏ ਦਾ ਘੁਟਾਲਾ ਕੀਤਾ ਗਿਆ ਹੈ ਸੂਬੇ ਦੇ ਮੁੱਖ ਮੰਤਰੀ ਅਤੇ ਮੰਤਰੀਆਂ ਦੇ ਦੁਆਰਾ। ਅੰਸ਼ੁਮਾਨ ਸਕੀਮ ਦੀ ਜਿਹੜੀ ਫੰਡ ਹੈ ਉਹ ਹਸਪਤਾਲਾਂ ਦੇ ਵਿੱਚ ਟ੍ਰਾਂਸਫਰ ਨਹੀਂ ਕੀਤੀ ਗਈ, ਉਹ ਵੀ ਭਾਰਤ ਮੈਡੀਕਲ ਐਸੋਸੀਏਸ਼ਨ ਨੇ ਸ਼ਿਕਾਇਤ ਕਰ ਦਿੱਤੀ ਹੈ। ਇਹਨਾਂ ਨੂੰ ਗੱਲਾਂ ਨੂੰ ਲੈ ਕੇ ਦੁਖੀ ਹੈ। ਪਾਵਰ ਤਾਂ ਅੱਗੇ ਹੀ ਖੋਹ ਲਈ ਗਈ, ਦੋ OSD ਹਟਾ ਦਿੱਤੇ, ਇੱਕ ਡਾਇਰੈਕਟਰ ਕਮਿਊਨੀਕੇਸ਼ਨ ਹਟਾ ਦਿੱਤਾ, ਚਾਰ ਮੰਤਰੀ ਬਦਲਾ ਦਿੱਤੇ, ਪੰਜ ਮੰਤਰੀ ਨਵੇਂ ਬਣਾ ਦਿੱਤੇ, ਕੈਬਨਿਟ ਦੇ ਵਿੱਚ ਬੜਾ ਵੱਡਾ ਫੇਰ ਬਦਲ ਕੀਤਾ ਗਿਆ ਅਤੇ ਹੁਣ ਚਿਹਰਾ ਇਹ ਵੀ ਹੋ ਰਿਹਾ ਹੈ ਕਿ ਕੈਬਨਿਟ ਮੀਟਿੰਗ ਨਹੀਂ, ਉਹ ਮੁੱਖ ਮੰਤਰੀ ਜਾਂ ਜਿਹੜਾ ਗ੍ਰਹਿ ਮੰਤਰਾਲਾ ਹੈ ਉਹ ਖੋਹ ਕੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਦਿੱਤਾ ਜਾਵੇਗਾ। ਦੱਸ ਦਈਏ ਕਿ ਸੂਬੇ ਦੇ ਅਰਵਿੰਦ Kejriwal ਨੇ ਆਮ ਆਦਮੀ ਪਾਰਟੀ ਦੇ ਐਮਪੀ ਯਾਨੀ ਕਿ ਸਾਂਸਦ ਦੇ ਘਰ ਦੇ ਵਿੱਚ ਪੱਕੇ ਡੇਰੇ ਲਾ ਰਹੇ ਨੇ। ਦੱਸ ਦਈਏ ਕਿ ਉਹ ਲਗਾਤਾਰ ਉਹਨਾਂ ਘਰੇ ਮੰਤਰੀਆਂ ਦਾ ਆਣਾ ਜਾਣਾ, ਇਸ ਪੰਜਾਬ ਦੇ ਮੰਤਰੀ ਜਿਹੜੇ ਸਾਂਸਦ ਨੇ ਉਹਨਾਂ ਦੇ ਘਰੇ ਡੇਰੇ ਲਾ ਰਹੇ ਨੇ ਅਰਵਿੰਦ Kejriwal ਨੇ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਅਸ਼ੋਕ ਮਿੱਤਲ ਦੀ, ਜੋ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਚੇਅਰਮੈਨ ਨੇ ਅਤੇ ਰਾਜ ਸਭਾ ਦੇ ਮੈਂਬਰ ਨੇ ਆਮ ਆਦਮੀ ਪਾਰਟੀ ਵੱਲੋਂ। ਉਹਨਾਂ ਦੇ ਘਰ ਪਰਮਾਨੈਂਟ ਵਿਦ ਪਰਿਵਾਰ ਅੱਜ Kejriwal ਸ਼ਿਫਟ ਹੋ ਗਏ ਨੇ। ਦੱਸ ਦਈਏ ਕਿ ਜੋ ਵੀ ਗੱਲਬਾਤ ਹੋਵੇਗੀ, ਹੁਣ ਜਿਹੜੇ ਅਸ਼ੋਕ ਮਿੱਤਲ ਨੇ ਉਹ ਪੰਜਾਬ ਤੇ ਅੱਖ ਰੱਖਣਗੇ ਅਤੇ ਸਾਰੀ ਰਿਪੋਰਟ ਹਰ ਰੋਜ਼ ਅਰਵਿੰਦ Kejriwal ਨੂੰ ਦੇਣਗੇ ਅਤੇ ਸੂਬੇ ਦੇ ਮੰਤਰੀਆਂ ਅਤੇ ਵਿਧਾਇਕਾਂ ਦਾ ਆਣਾ ਜਾਣਾ ਹੁਣ ਅਸ਼ੋਕ ਮਿੱਤਲ ਦੇ ਘਰ ਲੱਗਾ ਰਹੇਗਾ, ਕਿਉਂਕਿ ਉਹ ਰਾਜ ਸਭਾ ਦੇ ਮੈਂਬਰ ਨੇ ਅਤੇ ਉਹਨਾਂ ਦੇ ਘਰ ਪੱਕੇ ਡੇਰੇ ਲਗਾ ਦਿੱਤੇ ਨੇ ਵਿਦ ਫੈਮਿਲੀ, ਸਾਰੇ ਪਰਿਵਾਰ ਦੇ ਨਾਲ ਅਰਵਿੰਦ Kejriwal ਨੇ, ਕਿਉਂਕਿ 2 ਦਿਨ ਪਹਿਲਾਂ ਸਰਕਾਰੀ ਬੰਗਲਾ ਜਿਹੜਾ ਹੈ ਖਾਲੀ ਕਰ ਦਿੱਤਾ ਗਿਆ ਸੀ, ਜਿਹੜਾ ਸਰਕਾਰ ਵੱਲੋਂ ਮੁੱਖ ਮੰਤਰੀ ਨੂੰ ਮਿਲਦਾ ਹੈ। ਇਸ ਨੂੰ ਲੈ ਕੇ ਹੁਣ ਸਿੱਧੇ ਤੌਰ ਤੇ ਹੱਥ ਵਿੱਚ ਲੈ ਲਿਆ ਹੈ ਪੰਜਾਬ ਦੇ ਸਿਸਟਮ ਨੂੰ, ਪੰਜਾਬ ਦੇ ਵਿਧਾਇਕਾਂ ਅਤੇ ਪੰਜਾਬ ਦੇ ਮੰਤਰੀਆਂ ਨੂੰ। ਯਾਨੀ ਕਿ ਹੁਣ ਸਿੱਧੀ ਸਿਆਸਤ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਕਨਵੀਨਰ ਅਰਵਿੰਦ Kejriwal ਨੂੰ ਪੰਜਾਬ ਉੱਤੇ ਕੀਤੀ ਜਾਵੇਗੀ, ਕਿਉਂਕਿ ਪੰਜਾਬ ਦੇ ਐਮਪੀ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਮਾਲਕ ਅਸ਼ੋਕ